ਸਤਿਨਾਮ ਵਾਹਿਗੁਰੂ ਸਾਹਿਬ ਜੀ। ਡੰਡਉਤ ਬੰਦਨ ਅਨਿਕ ਵਾਰ, ਸਰਬ ਕਲਾ ਸਮਰੱਥ। ਡੋਲਨ ਤੇ ਰਾਖੋ ਪ੍ਰਭੂ, ਨਾਨਕ ਦੇ ਕਰ ਹੱਥ। ਫਿਰਤ ਫਿਰਤ ਪ੍ਰਭ ਆਇਆ, ਪਰਿਆ ਤੋ ਸਰਨਾਏ। ਨਾਨਕ ਕੀ ਪ੍ਰਭ ਬੇਨਤੀ, ਆਪਣੀ ਭਗਤੀ ਲਾਏ। ਨਾਨਕ ਕੀ ਪ੍ਰਭ ਬੇਨਤੀ, ਆਪਣੀ ਭਗਤੀ ਲਾਏ। ਗੁਰੂ ਪਿਆਰ ਵਾਲਿਓ, ਸਤਸੰਗੀ ਜਨੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸਤਿਗੁਰਾਂ ਦੀ ਕਿਰਪਾ ਸਦਕਾ ਅੱਜ ਆਪਾਂ ਪਾਵਨ ਪਵਿੱਤਰ ਅੰਗ 306 ਤੇ ਹੀ ਸੁਭਾਏਮਾਨ ਸ਼ਬਦ ਵਿੱਚੋਂ ਪੰਕਤੀਆਂ ਪੜ੍ਹਾਂਗੇ, ਜੋ ਕੱਲ੍ਹ ਆਪਾਂ ਇੱਥੇ ਸਮਾਪਤੀ ਕੀਤੀ ਸੀ। ਸੱਚ ਸਾਹਿਬ ਸਤਿਗੁਰੂ ਕੇ ਵੱਲ ਹੈ, ਤਾਂ ਝੱਖ ਝੱਖ ਮਾਰੇ ਸਭ ਲੁਕਾਈ। ਮਹਾਰਾਜ ਨੇ ਦੱਸਿਆ ਸੀ, ਜਦੋਂ ਸੱਚਾ ਖਸਮ ਪ੍ਰਭੂ ਸਤਿਗੁਰੂ ਦਾ ਅੰਗ ਪਾਲਦਾ ਹੈ, ਤਾਂ ਸਾਰੀ ਦੁਨੀਆ ਭਾਵੇਂ ਪਈ ਝੱਖ ਮਾਰੇ, ਸਤਿਗੁਰੂ ਦਾ ਕੁਝ ਵਿਗਾੜ ਨਹੀਂ ਸਕਦੀ। ਕਿਉਂਕਿ ਜਿਹੜਾ ਮਤਲਬ ਆਪਾਂ ਦੇਖਿਆ ਸੀ ਵੀ ਸ਼ੁਰੂ ਤੋਂ ਹੀ ਗੁਰੂ ਘਰ ਦੀ ਵਿਰੋਧਤਾ ਹੁੰਦੀ ਸੀ। ਵਿਰੋਧਤਾ ਕਾਹਦੀ ਸੀ? ਵਿਚਾਰਾਂ ਦੀ, ਕਿਉਂਕਿ ਵਿਚਾਰ ਨਹੀਂ ਰਲਦੇ। ਗੁਰੂ ਘਰ ਇੱਕ ਅਕਾਲ ਪੁਰਖ ਵਾਹਿਗੁਰੂ ਦੀ ਗੱਲ ਕਰਦਾ ਹੈ ਤੇ ਹੋਰ ਫਿਲਾਸਫੀਆਂ, ਕੋਈ 33 ਕਰੋੜ ਦੀ ਗੱਲ ਕਰਦੀ ਹੈ, ਕੋਈ ਪੱਛਮ ਵੱਲੀ ਗੱਲ ਕਰਦੀ ਹੈ। ਚਲੋ, ਆਪਣੇ ਆਪੇ ਵਿਚਾਰ ਆ, ਤੇ ਜੋ ਸਤਿਗੁਰੂ ਦੇ ਵਿਚਾਰ ਨੇ, ਕਿਉਂਕਿ ਇਹ ਅਕਾਲ ਪੁਰਖ ਵਾਹਿਗੁਰੂ ਦੇ ਨਾਲ ਮਨੁੱਖਤਾ ਨੂੰ ਜੋੜਦੇ ਆ, ਤੇ ਇਸ ਤਰ੍ਹਾਂ ਕਰਕੇ ਜਿਹੜੇ ਵਿਰੋਧੀ ਸੀ ਉਹ ਵਿਰੋਧ ਕਰਦੇ ਸੀ। ਤੇ ਜਿਹੜਾ ਆਪਾਂ ਪਿੱਛੇ ਸ਼ਬਦ ਪੜ੍ਹ ਕੇ ਆਏ ਆ, ਮਲ ਜੂਈ ਭਰਿਆ ਨੀਲਾ ਕਾਲਾ ਕਥੋਲੜਾ, ਉਹ ਨਾ ਅਕਬਰ ਬਾਦਸ਼ਾਹ ਨੂੰ, ਅਕਬਰ ਬਾਦਸ਼ਾਹ ਦਾ ਰਾਜ ਸੀ ਤੀਜੇ ਪਾਤਸ਼ਾਹ ਵੇਲੇ, ਉਦੋਂ ਮਤਲਬ ਨਹੀਂ ਇਹ ਉਹਨੂੰ ਜਾ ਕੇ ਸ਼ਿਕਾਇਤਾਂ ਕਰਦੇ ਸੀ। ਪੁਜਾਰੀਵਾਦ, ਪੰਡਤ ਮਲਾਣੇ, ਹੋਰ ਜਿੰਨੇ ਵੀ ਗੁਰਮਤਿ ਤੋਂ ਉਲਟ ਵਾਲੇ ਕਹਿ ਲਓ। ਤੇ ਉਹ ਅਕਬਰ ਬਾਦਸ਼ਾਹ ਨੇ ਜਦੋਂ ਉੱਥੇ ਬੁਲਾਇਆ ਸੀ ਤੇ ਤੀਜੇ ਪਾਤਸ਼ਾਹ ਨੇ ਭਾਈ ਜੇਠਾ ਜੀ ਨੂੰ ਭੇਜ ਕੇ ਅਕਬਰ ਦੀ ਤਸੱਲੀ ਕਰਾਤੀ ਸੀ ਤੇ ਅਕਬਰ ਪ੍ਰਭਾਵਿਤ ਸੀ ਗੁਰੂ ਘਰ ਤੋਂ, ਕਿਉਂਕਿ ਸਿਆਣਾ ਸੀ ਤੇ ਉਹ ਗੱਲ ਨੂੰ ਸਾਰੀ ਨੂੰ ਸੋਚ ਸਮਝ ਕੇ ਅੱਗੇ ਫੈਸਲਾ ਲੈਂਦਾ ਸੀ। ਤੇ ਪੰਜਵੇਂ ਪਾਤਸ਼ਾਹ ਵੇਲੇ ਵੀ ਜਾ ਜਾ ਕੇ ਇਹ ਸ਼ਿਕਾਇਤਾਂ ਕਰਦੇ ਸੀ ਤੇ ਅਕਬਰ ਬਾਦਸ਼ਾਹ ਇਹਨਾਂ ਨੂੰ ਵੜਨ ਨਹੀਂ ਸੀ ਦਿੰਦਾ, ਕਹਿੰਦਾ ਸੀ ਉਹਦੀ ਕਿਉਂਕਿ ਤਸੱਲੀ ਹੋਈ ਹੋਈ ਸੀ। ਪਰ ਫਿਰ ਜਦੋਂ ਬਾਹਲਾ ਹੀ ਬਾਹਲਾ ਹੀ ਕਹਿੰਦੇ ਹੁੰਦੇ ਆ, ਜਿਵੇਂ ਗੁੜ ਨੂੰ ਮੱਖੀਆਂ ਲੱਗੀਆਂ ਹੀ ਰਹਿਣ ਤੇ ਗੁੜ ਖਰਾਬ ਹੋ ਜਾਂਦਾ। ਇਸ ਤਰ੍ਹਾਂ ਜਦੋਂ ਲੱਗੇ ਹੀ ਰਹੇ, ਲੱਗੇ ਹੀ ਰਹੇ, ਤੂੰ ਗੱਲ ਨਹੀਂ ਸੁਣਦਾ ਸਾਡੀ, ਨਹੀਂ ਸੁਣਦਾ, ਸੁਣ ਸਾਡੀ ਗੱਲ ਤਾਂ ਸੁਣ। ਇਹ ਕਹਿੰਦੇ ਸੀ ਸਾਰੇ ਰਲੇ ਹੋਏ ਜਿਹੜੇ ਗੁਰੂ ਘਰ ਦੇ ਵਿਰੋਧੀ ਸੀ। ਇਹਨਾਂ ਨੇ ਫਿਰ ਨਾ ਕਿਸੇ ਨੂੰ, ਮੈਂ ਨਾਂ ਤਾਂ ਨਹੀਂ ਜਾਣਦਾ ਜੀ, ਮਾਫ ਕਰਨਾ, ਇੱਕ ਜਾਣੇ ਨੂੰ ਇਹਨਾਂ ਨੇ ਮੈਲਾ ਕਚੈਲਾ ਬਾਣਾ ਪਾ ਕੇ ਉਹਦੇ ਜੂਆਂ ਨਾਲ ਭਰਿਆ ਹੋਇਆ, ਇਹ ਉਹੀ ਗੱਲ ਬਾਣੀ ਵਿੱਚ ਲਿਖ ਕੇ ਦੱਸੀ ਸੀ, ਇਤਿਹਾਸਕ ਗੱਲ ਸੀ ਇਹ ਵੀ। ਉਹ ਫਿਰ ਅਕਬਰ ਨੇ ਗੱਲ ਸੁਣੀ ਦੁਬਾਰੇ ਫੇਰ, ਤੇ ਫੇਰ ਵੀ ਜਾਣੀ ਕਿ ਇਹਨਾਂ ਤੋਂ ਦੁਬਾਰੇ ਫੇਰ ਸਪਸ਼ਟੀਕਰਨ ਲਿਆ ਸੀ ਇਹਨਾਂ, ਅਕਬਰ ਨੇ ਨਹੀਂ, ਅਕਬਰ ਤੋਂ ਬਾਅਦ। ਚਲੋ ਮਹਾਰਾਜ ਦੀ ਕਿਰਪਾ ਨਾਲ ਜਿੰਨਾ ਕੁ ਮੈਨੂੰ ਪਤਾ ਓਨਾ ਕੁ ਮੈਂ ਦੱਸਿਆ, ਜਾਣੀ ਕਿ ਇਹ ਸੀਗੀ ਗੱਲ ਉੱਥੇ ਲਿਖ ਕੇ ਦੱਸੀ ਹੈ ਸਤਿਗੁਰਾਂ ਨੇ ਗੁਰਬਾਣੀ 'ਚ। ਹੁਣ ਉਸੇ ਸ਼ਬਦ ਵਿੱਚ ਹੀ ਚੱਲ ਰਹੀ ਹੈ ਜੀ ਇਹ, ਸੱਚ ਸਾਹਿਬ ਸਤਿਗੁਰੂ ਕੇ ਵੱਲ ਹੈ, ਤਾਂ ਝੱਖ ਝੱਖ ਮਾਰੇ ਸਭ ਲੁਕਾਈ। ਜਦੋਂ ਸੱਚਾ ਖਸਮ ਪ੍ਰਭੂ ਸਤਿਗੁਰੂ ਦਾ ਅੰਗ ਪਾਲਦਾ ਹੈ, ਪੱਖ ਕਹਿ ਲਓ, ਤਾਂ ਸਾਰੀ ਦੁਨੀਆ ਭਾਵੇਂ ਪਈ ਝੱਖਾਂ ਮਾਰੇ, ਸਤਿਗੁਰੂ ਦਾ ਕੁਝ ਵਿਗਾੜ ਨਹੀਂ ਸਕਦੀ। ਗੱਲ ਮੇਨ ਇੱਥੇ ਸੀ ਵੀ ਸਤਿਗੁਰਾਂ ਦਾ ਕੋਈ ਕੁਛ ਨਹੀਂ ਵਿਗਾੜ ਸਕਿਆ ਤੇ ਨਾ ਵਿਗਾੜੇਗਾ, ਹੁਣ ਵਿਗਾੜ ਸਕੇਗਾ, ਕਿਉਂਕਿ ਕੂੜ ਨਖੁੱਟੇ ਨਾਨਕਾ ਓੜਕ ਸੱਚ ਰਹੇ। ਵੀ ਕੂੜ ਨੇ ਤਾਂ ਜਲ ਹੀ ਜਾਣਾ ਤੇ ਰਹਿਣਾ ਤਾਂ ਸੱਚ ਨੇ ਹੀ ਆ। ਹਾਂ, ਸੱਚ ਤੇ ਕੁਛ ਜਿਵੇਂ ਕਹਿੰਦੇ ਆ, ਕੁਝ ਚਿਰ ਸੱਚ ਨੂੰ ਲੁਕੋਇਆ ਜਾ ਸਕਦਾ ਤੇ ਸੱਚ ਤੇ ਜ਼ੁਲਮ ਵੀ ਹੁੰਦਾ। ਉਹ ਆਪਾਂ ਇਤਿਹਾਸ ਤੋਂ ਜਾਣੂ ਆ, ਬਹੁਤ ਜ਼ੁਲਮ ਹੋਇਆ ਸੱਚ ਤੇ। ਵਿਰੋਧਤਾ ਪਹਿਲਾਂ ਤੋਂ ਹੀ ਚੱਲਦੀ ਸੀ ਤੇ ਗੁਰੂ ਅਰਜਨ ਸਾਹਿਬ ਵੇਲੇ ਫਿਰ ਬਹੁਤ ਜ਼ਿਆਦਾ ਇਹਨਾਂ ਨੇ ਜ਼ੁਲਮ ਵੀ ਕੀਤਾ। ਫਿਰ ਆਪਾਂ ਅੱਗੇ ਅੱਗੇ ਇਤਿਹਾਸ ਤੋਂ ਜਾਣੂ ਆ, ਗੁਰੂ ਤੇਗ ਬਹਾਦਰ ਬਾਰੇ ਵੇਲੇ, ਫਿਰ ਦਸ਼ਮੇਸ਼ ਪਿਤਾ ਜੀ ਵੇਲੇ ਦਾ ਸਾਰਾ ਇਤਿਹਾਸ ਆਪਾਂ ਨੂੰ ਪਤਾ ਹੈ। ਮਹਾਰਾਜ ਕਹਿੰਦੇ, ਨਿੰਦਕਾਂ ਕੇ ਮੂੰਹ ਕਾਲੇ ਕਰੇ, ਹਰ ਕਰਤੇ ਆਪ ਵਧਾਈ। ਸਤਿਗੁਰੂ ਦੀ ਵਡਿਆਈ ਸਿਰਜਣਹਾਰ ਨੇ ਆਪ ਵਧਾਈ ਹੈ ਤੇ ਦੁਖੀਆਂ ਦੇ ਮੂੰਹ ਕਾਲੇ ਕੀਤੇ ਹਨ। ਇਹ ਵੀ ਆਪਾਂ ਇਤਿਹਾਸ ਤੋਂ ਜਾਣੂ ਹੈ ਵੀ ਬਥੇਰਾ ਜ਼ੋਰ ਲਾ ਲਿਆ ਔਰੰਗਜ਼ੇਬ ਵਰਗਿਆਂ ਨੇ, ਅਬਦਾਲੀ ਵਰਗਿਆਂ ਨੇ, ਜ਼ਕਰੀਏ ਖਾਨ ਵਰਗਿਆਂ ਨੇ ਬਹੁਤ ਜ਼ੋਰ ਲਾਇਆ, ਪਰ ਉਹਨਾਂ ਨੂੰ ਫਟਕਾਰ ਹੀ ਪਈ, ਉਹਨਾਂ ਦੇ ਮੂੰਹ ਕਾਲੇ ਹੀ ਹੋਏ ਆ, ਸਿੱਖਾਂ ਨੂੰ ਰਲਾ ਨਹੀਂ ਸਕੇ ਮੀਰ ਮੰਨੂ ਵਰਗੇ। ਕਿਉਂਕਿ ਬੀਬੀਆਂ ਦਾ ਇਤਿਹਾਸ ਵੀ ਆ ਨਾ, ਮੀਰ ਮੰਨੂ ਦੀ ਜੇਲ੍ਹ ਦੇ ਵਿੱਚ ਕੈਦ ਕਰੀਆਂ ਸੀ, ਜਿਹਨੇ ਸਿੰਘ ਤਾਂ ਜਾ ਵੜੇ ਸੀ, ਜੰਗਾਂ ਯੁੱਧਾਂ 'ਚ ਜਾ ਵੜੇ ਸੀ, ਤੇ ਇਹਨਾਂ ਨੂੰ ਫਿਰ ਬੀਬੀਆਂ ਨੂੰ ਤੇ ਬੱਚਿਆਂ ਨੂੰ ਇਹਨੇ ਇਕੱਠੇ ਕਰਕੇ ਮੁੱਲਾਂਪੁਰ ਦੀ ਜੇਲ੍ਹ ਦੇ ਵਿੱਚ ਉੱਥੇ ਤਸੀਹੇ ਦਿੱਤੇ। ਸਵਾ ਸਵਾ ਮਣ ਗਿੱਲਾ ਪੀਹਣ ਪੀਸਣਾ ਸ਼ਾਮ ਨੂੰ, ਜੇ ਨਾ ਕਰਨਾ ਤਾਂ ਕੋਰੜਿਆਂ ਦੀ ਮਾਰ ਪੈਣੀ। ਫਿਰ ਲਾਲਚ ਦਿੰਦਾ ਸੀ ਵੀ ਮੈਂ ਤੁਹਾਨੂੰ ਬੇਗਮਾਂ ਬਣਾਵਾਂਗਾ, ਤੁਹਾਨੂੰ ਮਹਿਲ ਮਾੜੀਆਂ ਦੇਵਾਂਗੇ, ਬੜੇ ਲਾਲਚ ਦਿੰਦੇ ਸੀ। ਨਹੀਂ ਸੀ ਮੰਨਦੀਆਂ, ਫਿਰ ਗੋਦ ਵਿੱਚੋਂ ਛੋਟਾ ਬੱਚਾ ਖੋਹ ਕੇ ਤਾਂਹ ਨੂੰ ਚਲਾ ਦਿੱਤਾ ਜਾਂਦਾ ਸੀ ਤੇ ਥੱਲੇ ਨੇਜਾ ਕਰ ਦਿੱਤਾ ਜਾਂਦਾ ਸੀ। ਨੇਜੇ ਦੇ ਵਿੱਚ ਬੱਚਾ ਪਰੋਇਆ ਜਾਂਦਾ ਸੀ ਤੇ ਖੂਨ ਦੀਆਂ ਤਤੀਰੀਆਂ ਵੀ ਮੂੰਹ ਤੇ ਪੈਂਦੀਆਂ ਸੀ ਮਾਂ ਦੇ। ਫੇਰ ਮੰਨੂ ਮੀਰ ਪੁੱਛਦਾ ਸੀ, ਮੀਰ ਮੰਨੂ ਪੁੱਛਦਾ ਸੀ, ਫੇਰ ਬਈ ਹੁਣ ਦੱਸ, ਹੁਣ ਤੇਰਾ ਕੀ ਰਹਿ ਗਿਆ? ਪਰ ਉਹ ਸਿਦਕੀ ਸਿੰਘਣੀ ਸ਼ੇਰ ਦੀਆਂ ਬੱਚੀਆਂ ਇਹੀ ਕਹਿੰਦੀਆਂ ਸੀ ਵੀ ਮੇਰਾ ਸਿੱਖੀ ਸਿਦਕ ਰਹਿ ਗਿਆ। ਬੱਚਾ ਤਾਂ ਮੇਰੀ ਨਾਸ ਬੰਦ ਗੋਦ ਸੀ, ਮੇਰੀ ਗੋਦ ਨਾਸ ਹੋਣ ਵਾਲੀ ਸੀ, ਹੁਣ ਅਬਿਨਾਸੀ ਗੋਦ ਵਿੱਚ ਚਲਿਆ ਗਿਆ। ਇਹ ਜਵਾਬ ਦਿੰਦੀਆਂ ਸੀ ਸਿੰਘਣੀਆਂ ਮੀਰ ਮੰਨੂ ਨੂੰ। ਜ਼ੁਲਮ ਕਰ ਕਰਕੇ ਦੇਖ ਲਏ ਸਾਰਿਆਂ ਨੇ, ਪਰ ਇਹਨਾਂ ਦਾ ਮੂੰਹ ਕਾਲਾ ਹੀ ਹੋਇਆ, ਇਹਨਾਂ ਦੀ ਜਿੱਤ ਨਹੀਂ ਹੋਈ। ਜਿੱਤ ਹੋਈ ਤਾਂ ਸੱਚ ਦੀ ਹੋਈ। ਇੱਥੇ ਇਹੀ ਗੱਲ ਦੱਸੀ ਸਤਿਗੁਰਾਂ ਨੇ ਲਿਖ ਕੇ, ਨਿੰਦਕਾਂ ਕੇ ਮੂੰਹ ਕਾਲੇ ਕਰੇ ਹਰ ਕਰਤੇ ਆਪ ਵਧਾਈ। ਕਿਉਂਕਿ ਗੁਰੂ ਦੀ ਵਡਿਆਈ ਸਿਰਜਣਹਾਰ ਨੇ ਆਪ ਵਧਾਈ ਹੈ ਤੇ ਦੁਖੀਆਂ ਦੇ ਮੂੰਹ ਕਾਲੇ, ਦੋਖੀਆਂ ਦੇ ਮੂੰਹ ਕਾਲੇ ਕੀਤੇ, ਜਿੰਨੇ ਵੀ ਦੋਖੀ ਸੀ। ਹੁਣ ਵੀ ਹੁੰਦੇ ਨੇ। ਅੱਗੇ ਮਹਾਰਾਜ ਦੱਸਦੇ ਨੇ, ਜਿਉਂ ਜਿਉਂ ਨਿੰਦਕ ਨਿੰਦ ਕਰੇ, ਤਿਉਂ ਤਿਉਂ ਨਿਤ ਨਿਤ ਚੜ੍ਹੇ ਸਵਾਈ। ਮਹਾਰਾਜ ਕਹਿੰਦੇ, ਜਿਉਂ ਜਿਉਂ ਨਿੰਦਕ ਮਨੁੱਖ ਸਤਿਗੁਰੂ ਦੀ ਨਿੰਦਾ ਕਰਦੇ ਹਨ, ਤਿਉਂ ਤਿਉਂ ਸਤਿਗੁਰੂ ਦੀ ਵਡਿਆਈ ਵੱਧਦੀ ਹੈ, ਘਟਦੀ ਨਹੀਂ, ਵੱਧਦੀ ਹੈ। ਜਨ ਨਾਨਕ ਹਰ ਅਰਾਧਿਆ, ਤਿਨ ਪੈਰੀ ਆਣ ਸਭ ਪਾਈ। ਮਹਾਰਾਜ ਕਹਿੰਦੇ, ਹੇ ਦਾਸ ਨਾਨਕ, ਸਤਿਗੁਰੂ ਨੇ ਜਿਸ ਪ੍ਰਭੂ ਦਾ ਸਿਮਰਨ ਕੀਤਾ ਹੈ, ਉਸ ਪ੍ਰਭੂ ਨੇ ਸਾਰੀ ਲੁਕਾਈ ਲਿਆ ਕੇ ਸਤਿਗੁਰੂ ਦੇ ਪੈਰਾਂ ਤੇ ਪਾ ਦਿੱਤੀ। ਪੈਂਦੀ ਆ ਨਾ ਸਤਿਗੁਰਾਂ ਦੇ ਚਰਨਾਂ 'ਚ ਸਾਰੀ ਲੁਕਾਈ ਪੈਂਦੀ ਆ। ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਨੂੰ ਨਮਸਕਾਰ ਕਰਦੀ ਹੈ ਸਾਰੀ ਦੁਨੀਆ। ਅੱਗੇ ਮਹਾਰਾਜ ਦੱਸਦੇ ਨੇ, ਇਹ ਪਾਵਨ ਪਵਿੱਤਰ ਅੰਗ 307 ਤੇ ਆ ਜੀ ਸੁਭਾਏਮਾਨ, ਮਹੱਲਾ ਚੌਥਾ। ਮਹਾਰਾਜ ਕਹਿੰਦੇ, ਸਤਿਗੁਰ ਸੇਤੀ ਗਣਤ ਜੇ ਰਖੈ, ਹਲਤ ਪਲਤ ਸਭ ਤਿਸ ਕਾ ਗਿਆ। ਜੋ ਮਨੁੱਖ ਸਤਿਗੁਰੂ ਨਾਲ ਕਿੜ ਰੱਖਦਾ ਹੈ, ਕਿੜ ਦਾ ਮਤਲਬ ਉਹੀ ਈਰਖਾ, ਕਿੜਨਾ, ਕਿੜ ਰੱਖਦਾ ਹੈ, ਉਸ ਦਾ ਲੋਕ ਤੇ ਪਰਲੋਕ ਸਮੁੱਚੇ ਹੀ ਵਿਅਰਥ ਜਾਂਦੇ ਹਨ।
ਨਿਤ ਨਿਤ ਝਹੀਆਂ ਪਾਏ ਝੱਗੂ ਛੁੱਟੇ, ਝੱਖਦਾ ਝੱਖਦਾ ਝੜ ਪਿਆ। ਮਹਾਰਾਜ ਕਹਿੰਦੇ ਉਸ ਦੀ ਪੇਸ਼ ਤਾਂ ਜਾਂਦੀ ਨਹੀਂ, ਇਸ ਕਰਕੇ ਉਹ ਸਦਾ ਕਚੀਚੀਆਂ ਵੱਟਦਾ ਹੈ ਤੇ ਦੰਦ ਪੀਂਹਦਾ ਹੈ ਤੇ ਅੰਤ ਨੂੰ ਖਪਦਾ ਖਪਦਾ ਨਸ਼ਟ ਹੋ ਜਾਂਦਾ ਹੈ, ਆਤਮਿਕ ਮੌਤ ਸਹੇੜ ਲੈਂਦਾ ਹੈ। ਜੋ ਗੁਰੂ ਨਾਲ ਖਿੱਚਦੇ ਨੇ ਉਹਨਾਂ ਦੀ ਗੱਲ ਕਰੀ ਆ ਜੀ, ਖਿੱਚਦੇ ਨੇ ਗੁਰੂ ਨਾਲ ਅੱਜ ਵੀ, ਕੱਲ੍ਹ ਵੀ ਆਪਾਂ ਗੱਲ ਕਰੀ ਸੀ, ਅੱਜ ਵੀ ਗੁਰੂ ਦੇ ਨਾਲ ਖਿੱਚ ਰੱਖਦੇ ਆ, ਸ਼ਬਦ ਗੁਰੂ ਨਾਲ ਅੱਜ ਵੀ ਖਿੱਚ ਰੱਖਦੇ ਨੇ ਲੋਕ। ਨਾਲੇ ਸਾਰਿਆਂ ਨੂੰ ਰਸਤਾ ਦਿਖਾਉਂਦਾ ਸੱਚ ਦਾ ਗੁਰੂ ਸ਼ਬਦ, ਬੇਸਮਝੀ ਆ। ਸ਼ਬਦ ਸਾਰਿਆਂ ਨੂੰ ਸੱਚ ਦਾ ਰਸਤਾ ਦਿਖਾਉਂਦਾ, ਸੱਚ ਕਹਿੰਦਾ, ਸੱਚ ਨਾਲ ਵਿਰੋਧਤਾ। ਚਲੋ ਅੱਗੇ ਮਹਾਰਾਜ ਦੱਸਦੇ ਨੇ, ਨਿਤ ਉਪਾਵ ਕਰੇ ਮਾਇਆ ਧਨ ਕਾਰਨ, ਮਾਇਆ ਧਨ ਕਾਰਨ ਅਗਲਾ ਧਨ ਵੀ ਉੱਡ ਗਿਆ। ਮਹਾਰਾਜ ਕਹਿੰਦੇ ਸਤਿਗੁਰੂ ਦਾ ਉਹ ਦੋਖੀ ਸਦਾ ਮਾਇਆ ਲਈ ਬਿਉਂਤਾਂ ਕਰਦਾ ਹੈ, ਪਰ ਉਸ ਦਾ ਅਗਲਾ ਕਮਾਇਆ ਹੋਇਆ ਵੀ ਹੱਥੋਂ ਜਾਂਦਾ ਰਹਿੰਦਾ ਹੈ, ਹੱਥੋਂ ਨਿਕਲ ਜਾਂਦਾ। ਕਾਹਤੋਂ ਨਿਕਲ ਜਾਂਦਾ? ਕਿਆ ਓਟ ਖਟੇ, ਕਿਆ ਉਹ ਖੱਟੇ, ਕਿਆ ਉਹ ਖਾਵੇ, ਜਿਸ ਅੰਦਰ ਸੰਸਾ ਦੁੱਖ ਪਿਆ। ਮਹਾਰਾਜ ਕਹਿੰਦੇ ਜਿਸ ਮਨੁੱਖ ਦੇ ਹਿਰਦੇ ਵਿੱਚ ਝੋਰਾ ਤੇ ਸਾੜਾ ਹੋਵੇ, ਉਸ ਨੇ ਖੱਟਣਾ ਕੀ ਤੇ ਖਾਣਾ ਕੀ? ਭਾਵ ਉਹ ਨਾ ਕੁਝ ਖੱਟ ਸਕਦਾ ਹੈ ਤੇ ਨਾ ਖੱਟੇ ਹੋਏ ਦਾ ਆਨੰਦ ਲੈ ਸਕਦਾ ਹੈ। ਨਿਰਵੈਰੇ ਨਾਲ ਜੇ ਵੈਰ ਰਚਾਏ, ਸਭ ਪਾਪ ਜਗਤੇ ਕਾ ਤਿਨ ਸਿਰ ਲਿਆ। ਮਹਾਰਾਜ ਕਹਿੰਦੇ ਜੋ ਮਨੁੱਖ ਨਿਰਵੈਰ ਨਾਲ ਵੈਰ ਕਰਦਾ ਹੈ, ਉਹ ਸਾਰੇ ਸੰਸਾਰ ਦੇ ਪਾਪਾਂ ਦਾ ਭਾਰ ਆਪਣੇ ਸਿਰ ਤੇ ਲੈਂਦਾ ਹੈ। ਜੋ ਨਿਰਵੈਰ ਨਾਲ ਵੈਰ ਕਰਦੇ ਹਨ, ਕਿਉਂਕਿ ਸਤਿਗੁਰੂ ਨਿਰਵੈਰ ਨੇ, ਇਹਦੇ ਨਾਲ ਵੈਰ ਤਾਂ ਭਾਈ ਫਿਰ ਭਾਰ ਪਏਗਾ ਹੀ ਜਿਹੜਾ ਇਹਦੇ ਨਾਲ ਵੈਰ ਕਰੇਗਾ। ਉਸ ਆਗੇ ਪਿੱਛੇ ਢੋਈ ਨਾਹੀ, ਜਿਸ ਅੰਦਰ ਨਿੰਦਾ ਮੋਹ ਅੰਬ ਪਿਆ। ਮਹਾਰਾਜ ਕਹਿੰਦੇ ਉਸ ਨੂੰ ਲੋਕ ਪਰਲੋਕ ਵਿੱਚ ਕੋਈ ਆਸਰਾ ਨਹੀਂ ਦਿੰਦਾ, ਜਿਸ ਦੇ ਹਿਰਦੇ ਵਿੱਚ ਤਾਂ ਨਿੰਦਾ ਹੋਵੇ ਪਰ ਮੂੰਹ ਵਿੱਚ ਅੰਬ ਪਿਆ ਹੋਵੇ, ਭਾਵ ਜੋ ਮੂੰਹੋਂ ਮਿੱਠਾ ਬੋਲਦੇ ਹਨ।
ਅੰਬ ਬਹੁਤ ਜ਼ਿਆਦਾ ਮਿੱਠਾ ਹੁੰਦਾ ਨਾ, ਵੀ ਮੂੰਹ ਦੇ ਵਿੱਚ ਤਾਂ ਅੰਬ ਵਰਗੇ ਬੋਲ ਆ ਮਿੱਠੇ, ਤੇ ਦਿਲ ਵਿੱਚ ਕੁੜੱਤਣ ਹੈ, ਤੁੰਮੇ ਵਰਗੀ ਕੁੜੱਤਣ, ਕੌੜੀ ਜ਼ਹਿਰ। ਫਿਰ ਮਹਾਰਾਜ ਕਹਿੰਦੇ, ਜੋ ਸੋਨੇ ਨੂੰ ਉਹ ਹੱਥ ਪਾਏ। ਇਹੋ ਜਿਹੇ ਬੰਦੇ ਆ ਨਾ ਜਿਹੜੇ ਅੰਦਰੋਂ ਕੁੜੱਤਣ ਭਰੇ ਆ ਤੇ ਮੂੰਹੋਂ ਮਿੱਠਾ ਬੋਲਦੇ ਨੇ। ਮਹਾਰਾਜ ਕਹਿੰਦੇ ਉਹ ਜੇ ਸੋਨੇ ਨੂੰ ਉਹ ਹੱਥ ਪਾਏ ਤਾਂ ਖੇਹੂ ਸੇਤੀ ਰਲ ਗਿਆ। ਇਹੋ ਜਿਹੇ ਮਨੁੱਖ, ਮਹਾਰਾਜ ਕਹਿੰਦੇ, ਖੋਟਾ ਮਨੁੱਖ ਜੇ ਸੋਨੇ ਨੂੰ ਹੱਥ ਪਾਏ, ਉਹ ਵੀ ਸੁਆਹ ਨਾਲ ਰਲ ਜਾਂਦਾ ਹੈ। ਕਹਿਣ ਦਾ ਭਾਵ ਆ ਵੀ ਖੋਟ ਮਾੜੀ ਹੈ ਭਾਈ, ਖੋਟ ਨਹੀਂ ਰੱਖਣੀ। ਸਪਸ਼ਟ ਗੱਲ ਕਰੋ ਜਿਹੜੀ ਵੀ ਕਰਨੀ ਹੈ। ਗੁਰੂ ਘਰ ਨਾਲ ਜੁੜੋ, ਵਹਿਮ ਭਰਮ ਛੱਡੋ, ਬੇਈਮਾਨੀ ਛੱਡੋ, ਖੋਟ ਕੱਢੋ ਦਿਲ ਚੋਂ, ਤਾਂ ਭਾਈ ਅਸੀਂ ਗੁਰੂ ਦੇ ਲੇਖੇ ਵਿੱਚ ਲੱਗ ਸਕਦਾ ਜੀਵਨ ਆਪਣਾ ਸਾਰਿਆਂ ਦਾ। ਮਹਾਰਾਜ ਅੱਗੇ ਦੱਸਦੇ ਨੇ, ਜੇ ਗੁਰ ਕੀ ਸ਼ਰਨੀ ਫਿਰ ਉਹ ਆਵੇ। ਜੇ ਉਹੀ ਮਨੁੱਖ ਜਿਹੜਾ ਮੂੰਹੋਂ ਮਿੱਠਾ ਬੋਲਦਾ ਤੇ ਕੁੜੱਤਣ ਭਰਿਆ ਜੀਵਨ ਆ ਉਹਦਾ, ਜੇ ਉਹੀ ਗੁਰੂ ਦੀ ਸ਼ਰਨ ਵਿੱਚ ਆਵੇ, ਮਹਾਰਾਜ ਕਹਿੰਦੇ ਫਿਰ ਉਹ ਆਵੇ ਤਾਂ ਪਿਛਲੇ ਔਗਣ ਬਖਸ਼ ਲਿਆ। ਮਹਾਰਾਜ ਕਹਿੰਦੇ ਫਿਰ ਵੀ ਭਾਵ ਇਹੋ ਜਿਹਾ ਪਾਪੀ ਹੁੰਦਿਆਂ ਵੀ ਜੇ ਉਹ ਸਤਿਗੁਰੂ ਦੀ ਚਰਨੀ ਢਹਿ ਪਵੇ ਤਾਂ ਸਤਿਗੁਰੂ ਉਸ ਦੇ ਪਿਛਲੇ ਔਗਣ ਬਖਸ਼ ਦਿੰਦਾ ਹੈ। ਜਨ ਨਾਨਕ ਅਨਦਿਨ ਨਾਮ ਧਿਆਇਆ, ਹਰ ਸਿਮਰਤ ਕਿਲਬਿਖ ਪਾਪ ਗਿਆ। ਮਹਾਰਾਜ ਕਹਿੰਦੇ, ਹੇ ਨਾਨਕ, ਜੋ ਮਨੁੱਖ ਸਤਿਗੁਰੂ ਦੀ ਸ਼ਰਨ ਪੈ ਕੇ ਹਰ ਰੋਜ਼ ਨਾਮ ਜਪਦਾ ਹੈ, ਪ੍ਰਭੂ ਨੂੰ ਸਿਮਰਦਾ, ਉਸ ਦੇ ਸਾਰੇ ਪਾਪ ਦੂਰ ਹੋ ਜਾਂਦੇ ਹਨ। ਪੌੜੀ। ਤੂੰ ਸੱਚਾ ਸੱਚ ਤੂੰ ਸਭ ਦੂ ਉੱਪਰ ਤੂੰ ਦੀਵਾਨ। ਤੂੰ ਹੈ ਸੱਚਾ ਸੱਚ, ਤੂੰ ਸਭ ਤੋਂ ਉੱਪਰ ਤੂੰ ਦੀਵਾਨ। ਵੀ ਸਾਰਿਆਂ ਦੇ ਉੱਪਰ ਹੇ ਪ੍ਰਭੂ, ਤੂੰ ਸਦਾ ਥਿਰ ਰਹਿਣ ਵਾਲਾ ਹੈ ਤੇ ਤੂੰ ਹੀ ਜੀਵਾਂ ਦਾ ਸਭ ਤੋਂ ਵੱਡਾ ਆਸਰਾ ਹੈ। ਸਭ ਤੋਂ ਵੱਡਾ ਆਸਰਾ ਜੀਵਾਂ ਦਾ ਪ੍ਰਭੂ ਪ੍ਰਮਾਤਮਾ ਤੂੰ ਹੀ ਹੈ। ਤੇਰਾ ਹੀ ਹੁਕਮ ਹਾਸਲ ਚੱਲਦਾ ਸਭ ਤੇ।
ਜੋ ਤੁਧ ਸੱਚ ਧਿਆਇਂਦੇ, ਸੱਚ ਸੇਵਨ ਸੱਚੇ ਤੇਰਾ ਮਾਣ। ਹੇ ਸੱਚੇ ਪ੍ਰਭੂ, ਜੋ ਤੇਰਾ ਸਿਮਰਨ ਕਰਦੇ ਹਨ, ਤੇਰੀ ਸੇਵਾ ਕਰਦੇ ਹਨ, ਉਹਨਾਂ ਨੂੰ ਤੇਰਾ ਹੀ ਮਾਣ ਹੈ। ਉਹਨਾਂ ਅੰਦਰ ਸੱਚ ਮੁਖ ਉਜਲੇ, ਸੱਚ ਬੋਲਣ ਸੱਚੇ ਤੇਰਾ ਤਾਣ। ਮਹਾਰਾਜ ਕਹਿੰਦੇ ਉਹਨਾਂ ਦੇ ਹਿਰਦੇ ਵਿੱਚ ਸੱਚ ਹੈ, ਇਸ ਕਰਕੇ ਉਹਨਾਂ ਦੇ ਮੱਥੇ ਖਿੜੇ ਰਹਿੰਦੇ ਹਨ। ਤੇ ਹੇ ਸੱਚੇ ਹਰੀ, ਉਹ ਤੇਰਾ ਸਦਾ ਥਿਰ ਨਾਮ ਉਚਾਰਦੇ ਹਨ ਤੇ ਤੇਰਾ ਉਹਨਾਂ ਨੂੰ ਤਾਣ ਹੈ। ਸੇ ਭਗਤ ਜਿਨੀ ਗੁਰਮੁਖ ਸਲਾਹਿਆ, ਸੱਚ ਸ਼ਬਦ ਨਿਸ਼ਾਨ। ਮਹਾਰਾਜ ਕਹਿੰਦੇ ਜੋ ਮਨੁੱਖ ਸਤਿਗੁਰੂ ਦੇ ਸਨਮੁਖ ਰਹਿ ਕੇ ਹਰੀ ਦੀ ਸਿਫਤ ਸਲਾਹ ਕਰਦੇ ਹਨ, ਉਹੀ ਸੱਚੇ ਭਗਤ ਹਨ ਤੇ ਉਹਨਾਂ ਪਾਸ ਸੱਚਾ ਸ਼ਬਦ ਰੂਪ ਨਿਸ਼ਾਨ ਹੈ। ਸੱਚ ਜੇ ਸੱਚੇ ਸੇਵਦੇ, ਤਿੰਨ ਵਾਰੀ ਸਦ ਕੁਰਬਾਨ। ਮਹਾਰਾਜ ਕਹਿੰਦੇ ਸਦਕੇ ਹਾਂ, ਕੁਰਬਾਨ ਹਾਂ ਉਹਨਾਂ ਤੋਂ ਜੋ ਸੱਚੇ ਪ੍ਰਭੂ ਨੂੰ ਤਨੋਂ ਮਨੋਂ ਸਿਮਰਦੇ ਹਨ। ਤਨੋਂ ਤੇ ਮਨੋਂ, ਤਨੋਂ ਮਾਇਨੇ ਜੀਭ ਦੇ ਨਾਲ, ਕੰਨਾਂ ਨਾਲ ਸੁਣਨਾ, ਅੱਖਾਂ ਨਾਲ ਵੇਖਣਾ, ਜੀਭ ਨਾਲ ਬੋਲਣਾ, ਇਹ ਤਨੋਂ ਹੋ ਗਿਆ ਵੀ ਕੰਨਾਂ ਨਾਲ ਸੁਣਿਆ, ਅੱਖਾਂ ਨਾਲ ਵੇਖਿਆ, ਕੰਨਾਂ ਨਾਲ ਸੁਣਿਆ, ਜੀਭਾਂ ਨਾਲ ਬੋਲਿਆ, ਇਹ ਤਨੋਂ ਸਿਮਰਿਆ। ਇੱਕ ਮਨੋਂ ਸਿਮਰਨਾ ਹੁੰਦਾ ਵੀ ਹਰ ਵਕਤ ਮਨ ਦੇ ਵਿੱਚ ਤੇਰੇ ਉਸ ਪ੍ਰਭੂ ਪਰਮਾਤਮਾ ਦੀ ਯਾਦ ਬਣੀ ਰਹੇ। ਕਿਸੇ ਵੀ ਕਿਸਮ ਦਾ ਤੂੰ ਮਾੜਾ ਕੰਮ ਨਾ ਕਰੇ, ਕਿਸੇ ਵੀ ਕਿਸਮ ਦਾ, ਕਿਸੇ ਨਾਲ ਕੋਈ ਧੋਖਾ ਧੜੀ, ਕੋਈ ਹੇਰ ਫੇਰ, ਕੋਈ ਨਿੰਦਿਆ ਚੁਗਲੀ ਕਿਸੇ ਦੀ, ਕਿਸੇ ਦੇ ਪ੍ਰਤੀ ਖੋਟ ਰੱਖਣੀ ਜੀ, ਬਸ ਗੱਲ ਮੁਕਾਓ। ਉਹ ਘਰ ਪਰਿਵਾਰ ਦੇ ਵਿੱਚ ਵੀ ਆ, ਜੀਆਂ ਦੇ ਵਿੱਚ, ਕਈਆਂ ਦੇ ਵਿੱਚ ਵੀ ਦਿਲੋਂ ਖੋਟ ਰੱਖਣੀ ਉਸ ਬੰਦੇ ਦੇ ਨਾਲ, ਉਹ ਮਾੜੀ ਆ, ਉਹ ਪਾਪ ਹੈ। ਜੋ ਗੱਲ ਸੱਚ ਆ, ਕਹਿਣ ਵਾਲੀ ਆ ਸੱਚ ਗੱਲ, ਉਹ ਕਹੀ ਜਾ ਸਕਦੀ ਆ ਵੀ ਹਾਂ ਭਾਈ ਤੂੰ ਇੱਥੇ ਸਹੀ ਨਹੀਂ ਹੈ। ਮਹਾਰਾਜ ਕਹਿੰਦੇ ਨੇ ਸੱਚ ਜੇ ਸੱਚੇ ਸੇਵਦੇ ਤਿੰਨ ਵਾਰੀ ਸਦ ਕੁਰਬਾਨ। ਮਹਾਰਾਜ ਕਹਿੰਦੇ ਮੈਂ ਸਦਕੇ ਹਾਂ, ਕੁਰਬਾਨ ਹਾਂ ਉਹਨਾਂ ਤੋਂ ਜੋ ਸੱਚੇ ਪ੍ਰਭੂ ਨੂੰ ਤਨੋਂ ਮਨੋਂ ਸਿਮਰਦੇ ਹਨ। ਜਿਹੜਾ ਤਨੋਂ ਤੇ ਮਨੋਂ ਸਿਮਰਦਾ ਪ੍ਰਭੂ ਪਰਮਾਤਮਾ ਨੂੰ, ਉਹ ਲੇਖੇ ਵਿੱਚ ਲੱਗੇਗਾ ਜੀਵਨ ਉਹਦਾ। ਫਿਰ ਉਹ ਕਿਸੇ ਵੀ ਕਿਸਮ ਦੀ ਖੋਟ ਨਹੀਂ ਰੱਖਦਾ ਮਨ ਦੇ ਵਿੱਚ। ਕਈਆਂ ਦੀ ਆਪਦੇ ਪਰਿਵਾਰ ਪ੍ਰਤੀ ਖੋਟ ਹੈ, ਕਈਆਂ ਦੀ। ਅੱਗੇ ਮਹਾਰਾਜ ਦੱਸਦੇ ਨੇ ਸ਼ਲੋਕ ਵਿੱਚ, ਸ਼ਲੋਕ ਮਹੱਲਾ ਚੌਥਾ। ਧੁਰ ਮਾਰੇ ਪੂਰੇ ਸਤਿਗੁਰੂ, ਸੇਈ ਹੁਣ ਸਤਿਗੁਰ ਮਾਰੇ। ਮਹਾਰਾਜ ਕਹਿੰਦੇ ਜਿਹੜੇ ਪਹਿਲਾਂ ਤੋਂ ਹੀ ਪੂਰੇ ਸਤਿਗੁਰੂ ਨੇ ਫਟਕਾਰੇ ਹਨ, ਉਹ ਹੁਣ ਫੇਰ ਸਤਿਗੁਰੂ ਵੱਲੋਂ ਮਾਰੇ ਗਏ ਹਨ, ਭਾਵ ਸਤਿਗੁਰੂ ਵੱਲੋਂ ਮਨਮੁਖ ਹੋਏ ਹਨ। ਮਨਮੁਖ ਹੁੰਦਾ ਆਪਣੀ ਮਰਜ਼ੀ ਕਰਨ ਵਾਲਾ, ਵੀ ਆਪਣੀ ਮਰਜ਼ੀ ਮੁਤਾਬਕ ਹੀ ਚੱਲਣਾ ਜੀ, ਬਸ ਆਈਂ ਹੁੰਦਾ, ਬਸ ਠੀਕ ਆ ਐਂ। ਵੀ ਗੁਰੂ ਦਾ ਬਚਨ ਕੋਈ ਵੀ ਆਪਣੇ ਜੀਵਨ ਵਿੱਚ ਲਾਗੂ ਨਹੀਂ ਕਰਨਾ ਮਨਮੁਖੀ। ਚਲੋ ਮਨੁੱਖੀ ਮਨ ਹੈ ਤੇ ਜ਼ਰੂਰਤਾਂ ਮੁਤਾਬਕ ਕੋਈ ਨਾ ਕੋਈ ਘਾਟ ਰਹਿੰਦੀ ਹੈ ਮਨੁੱਖ ਦੇ ਵਿੱਚ, ਪੂਰੇ ਤਾਂ ਆਪਣੇ ਸਤਿਗੁਰੂ ਹੀ ਨੇ। ਹੁਣ ਜੇ 100% ਹੀ ਬੰਦਾ ਬੇਈਮਾਨੀ ਤੇ ਲੱਕ ਬੰਨ੍ਹਿਆ, ਕ੍ਰੋਧੀ ਆ, ਹੰਕਾਰੀ ਆ, ਕਾਮੀ ਆ, ਵਿਕਾਰੀ ਆ, ਫੇਰ ਤਾਂ ਹੁਣ ਮੁਸ਼ਕਲ ਆ ਨਾ ਭਾਈ ਉਹਦੀ ਗਤੀ ਹੋਣੀ। ਹੁਣ ਜੰਗਾਲੇ ਹੋਏ ਦਾ ਕੀ ਕਰੇ? ਜਿਹੜਾ ਜੰਗਾਲ ਨਾਲ ਗਲ ਹੀ ਗਿਆ, ਉਹਦਾ ਨਹੀਂ ਕੁਛ ਹੁੰਦਾ। ਜੇ ਥੋੜ੍ਹੀ ਬਾਹਲੀ ਜੰਗ ਲੱਗੀ ਆ ਤਾਂ ਉਹ ਹੈਗੇ ਨੇ ਕੈਮੀਕਲ ਬਣੇ ਨੇ ਅੱਜ ਕੱਲ੍ਹ, ਤੇ ਉਹ ਸਾਫ਼ ਹੋ ਜਾਂਦਾ। ਇਸੇ ਤਰ੍ਹਾਂ ਹੀ ਆਪਣਾ ਜੀਵਨ ਵੀ ਜੇ ਮਾੜਾ ਮੋਟਾ ਕੋਈ ਥੋੜ੍ਹਾ ਬਾਹਲਾ ਮੜੱਪਣ ਵਾਲਾ ਹੈ ਨਾ, ਥੋੜ੍ਹਾ ਬਾਹਲਾ ਮਾੜਾ ਹੈ, ਤੁਸੀਂ ਐਂ ਕਹਿ ਲਓ ਵੀ 40% ਮਾੜਾ ਤੇ 60% ਸਹੀ ਹੈ, ਫਿਰ 40% ਨੂੰ ਸੋਧਿਆ ਜਾ ਸਕਦਾ ਗੁਰੂ ਦੇ ਗਿਆਨ ਨਾਲ। ਜੇ ਪਰ 100% ਹੀ ਤੂੰ ਭਾਈ ਵਿਕਾਰੀ ਆ, ਕ੍ਰੋਧੀ ਆ, ਗੁਰਮਤਿ ਤੋਂ ਉਲਟ ਆ, ਫਿਰ ਤੇਰਾ ਕੀ ਹੋਵੇ? ਪਰ ਸਤਿਗੁਰਾਂ ਨੇ ਫਿਰ ਵੀ ਇੱਥੇ ਦੱਸਿਆ ਵੀ ਜੇ ਤੂੰ ਭਾਈ ਆਪਣਾ ਆਪ ਛੱਡ ਕੇ, ਮਾਣ ਹੰਕਾਰ ਛੱਡ ਕੇ ਗੁਰੂ ਦੇ ਦੁਆਰੇ ਆ ਜਾਏ, ਗੁਰੂ ਦੇ ਚਰਨੀਂ ਪੈ ਜਾਏ, ਤਾਂ ਤੇਰਾ ਜੀਵਨ ਸੋਨੇ ਵਰਗਾ ਕਰ ਦੇਗਾ। ਜਿਵੇਂ ਪਾਰਸ ਕਹਿੰਦੇ ਆਪਾਂ ਵੀ ਪਾਰਸ ਦੇ ਨਾਲ ਲੋਹਾ ਸੂਹਜੇ ਜਦੋਂ ਤੇ ਸੋਨਾ ਬਣ ਜਾਂਦਾ, ਉਹ ਸੁਣਿਆ, ਦੇਖਿਆ ਤਾਂ ਹੈ ਨਹੀਂ ਵੀ ਪਾਰਸ ਉਹ ਕਿਹੋ ਜਿਹਾ, ਵੀ ਪਾਰਸ ਦੇ ਨਾਲ ਲੋਹਾ ਘਸਾਓ, ਕਹਿੰਦੇ ਸੋਨਾ ਬਣਦਾ। ਸੁਣਿਆ ਜੀ, ਪਰ ਗੁਰੂ ਨੂੰ ਸੁਣਿਆ ਵੀ ਆ ਤੇ ਵੇਖਿਆ ਵੀ ਆ। ਗੁਰੂ ਲੋਹੇ ਵਰਗੇ ਮਨ ਨੂੰ, ਵਿਕਾਰੀ ਬੰਦੇ ਨੂੰ ਗੁਣਾਂ ਵਾਲਾ ਬਣਾ ਲੈਂਦਾ, ਪੱਥਰਾਂ ਨੂੰ ਪਿਘਲਾ ਦਿੰਦਾ ਗੁਰੂ ਦਾ ਗਿਆਨ। ਇਹ ਸਤਿਗੁਰੂ ਦੇ ਚਰਨਾਂ ਨਾਲ ਜੁੜੀਏ ਭਾਈ। ਮਹਾਰਾਜ ਕਹਿੰਦੇ ਸ਼ਲੋਕ ਦੇ ਵਿੱਚ, ਧੁਰ ਮਾਰੇ ਪੂਰੇ ਸਤਿਗੁਰੂ, ਸੇਈ ਹੁਣ ਸਤਿਗੁਰ ਮਾਰੇ। ਜਿਹੜੇ ਪਹਿਲਾਂ ਤੋਂ ਹੀ ਪੂਰੇ ਸਤਿਗੁਰੂ ਨੇ ਫਟਕਾਰੇ ਹਨ, ਉਹ ਹੁਣ ਫੇਰ ਸਤਿਗੁਰੂ ਵੱਲੋਂ ਮਾਰੇ ਗਏ ਹਨ, ਭਾਵ ਸਤਿਗੁਰੂ ਵੱਲੋਂ ਮਨਮੁਖ ਹੋਏ ਹਨ। ਇਹੀ ਮਾਰ ਆ ਵੀ ਮਨਮੁਖ ਆਪਦੀਆਂ ਮਨ ਆਈਆਂ ਕਰਦੇ ਨੇ।
ਜੀਵਨ ਜਿੰਨੀ ਸਵਾਸਾਂ ਦੀ ਪੂੰਜੀ ਦਿੱਤੀ ਆ, ਉਨੀ ਭੋਗਣੀ ਹੋਈ ਆ ਇਨਸਾਨ ਨੇ। ਅੱਗੇ ਮਹਾਰਾਜ ਦੱਸਦੇ ਨੇ, ਜੇ ਮੇਲਨ ਨੂੰ ਬਹੁਤੇਰਾ ਲੋਚੀਏ, ਨਾ ਦੇਈ ਮਿਲਨ ਕਰਤਾਰੇ। ਮਹਾਰਾਜ ਕਹਿੰਦੇ, ਜੇ ਉਹਨਾਂ ਨੂੰ ਸਤਿਗੁਰੂ ਨਾਲ ਮੇਲਣ ਲਈ ਬਥੇਰੀ ਤਾਂਘ ਵੀ ਕਰੀਏ ਤਾਂ ਵੀ ਸਿਰਜਣਹਾਰ ਉਹਨਾਂ ਨੂੰ ਮਿਲਣ ਨਹੀਂ ਦਿੰਦਾ। ਕਿਉਂਕਿ ਜਿਨ੍ਹਾਂ ਨੂੰ ਫਟਕਾਰ ਪਈ ਹੋਈ ਆ, ਉਹ ਗੁਰੂ ਘਰ ਦੇ ਲਾਗੇ ਛਾਗੇ ਨਹੀਂ ਲੱਗਦੇ। ਗੁਰੂ ਤੋਂ ਬੇਮੁਖ ਹੋ ਕੇ ਆਪਦੀ ਮਨ ਦੀ ਬਿਰਤੀ ਮੁਤਾਬਕ ਹੀ ਆਪਣਾ ਜੀਵਨ ਬਸਰ ਕਰੀ ਜਾਂਦੇ ਨੇ। ਮਹਾਰਾਜ, ਆਪਾਂ ਕਹਿ ਦਿੰਦੇ ਆ ਨਾ, ਯਾਰ ਇਹ ਤਾਂ ਕਰਮਾਂ ਦਾ ਮਾਰਿਆ ਹੋਇਆ, ਇਹਦਾ ਕੀ ਸਵਰਨਾ। ਇਸੇ ਤਰ੍ਹਾਂ ਜਿਵੇਂ ਆਪਾਂ ਆਮ ਜਿਹੀ ਗੱਲ ਕਹਿ ਦਿੰਦੇ ਹਾਂ, ਜੇ ਕੋਈ ਬੰਦਾ ਨਹੀਂ ਕਿਸੇ ਤਣ ਪੱਤਣ ਲੱਗਦਾ, ਉਹਨੂੰ ਆਪਾਂ ਆਮ ਜਿਹੀ ਕਹਿ ਦਿੰਦੇ ਹਾਂ, ਯਾਰ ਇਹ ਕਰਮਾਂ ਦਾ ਮਾਰਿਆ ਹੋਇਆ, ਇਹਨੇ ਕੀ ਤਣ ਪੱਤਣ ਲੱਗਣਾ। ਉਹ ਉਹੋ ਜਿਹੀ ਗੱਲ ਹੀ ਦੱਸੀ ਆ ਮਹਾਰਾਜ ਨੇ, ਮਿਲਦੀ ਜੁਲਦੀ ਜਿਹੀ, ਵੀ ਜੇ ਉਹਨਾਂ ਨੂੰ ਸਤਿਗੁਰੂ ਨਾਲ ਮੇਲਣ ਲਈ ਬਥੇਰੀ ਤਾਂਘ ਕਰੀਏ, ਬਹੁਤ ਯਤਨ ਕਰੀਏ ਨਾ ਮੇਲਣ ਵਾਸਤੇ ਵੀ, ਮਹਾਰਾਜ ਕਹਿੰਦੇ ਤਾਂ ਵੀ ਸਿਰਜਣਹਾਰ ਉਹਨਾਂ ਨੂੰ ਮਿਲਣ ਨਹੀਂ ਦਿੰਦਾ। ਜਿਹੜਾ ਗੁਰੂ ਘਰ ਵੱਲੋਂ ਧੱਕਿਆ ਗਿਆ, ਉਹ ਕਿੱਥੇ ਪ੍ਰਮਾਤਮਾ ਨੂੰ ਮਿਲ ਜੂ ਭਾਈ? ਨਹੀਂ ਮਿਲਦਾ। ਜਾਂ ਪ੍ਰਮਾਤਮਾ ਵੱਲੋਂ ਜਿਹਨੂੰ ਫਟਕਾਰ ਪਈ ਹੋਈ ਆ, ਉਹ ਗੁਰੂ ਨਾਲ ਨਹੀਂ ਮਿਲਦਾ। ਗੁਰੂ ਦਾ ਦੁਆਰਾ ਛੱਡ ਕੇ ਇੱਧਰ ਉੱਧਰ ਹੀ ਫਿਰਦਾ ਰਹਿੰਦਾ ਮੇਰੇ ਵਰਗਾ। ਅੱਗੇ ਮਹਾਰਾਜ ਕਹਿੰਦੇ, ਸਤ ਸੰਗਤ ਢੋਈ ਨਾ ਲਹਿਨ, ਵਿੱਚ ਸੰਗਤ ਗੁਰ ਵਿਚਾਰੇ। ਮਹਾਰਾਜ ਕਹਿੰਦੇ ਉਹਨਾਂ ਨੂੰ ਸਤਸੰਗ ਵਿੱਚ ਵੀ ਢੋਈ ਨਹੀਂ ਮਿਲਦੀ। ਗੁਰੂ ਨੇ ਵੀ ਸੰਗਤ ਵਿੱਚ ਇਹੀ ਵਿਚਾਰ ਕੀਤੀ ਹੈ। ਮਾੜੇ ਕੰਮਾਂ ਤੋਂ ਬਚੀਏ ਭਾਈ, ਸਤਿਗੁਰਾਂ ਦੇ ਚਰਨੀਂ ਪਈਏ, ਗੁਰੂ ਦੇ ਸਨਮੁਖ ਹੋਈਏ। ਸਨਮੁਖ ਹੋਣਾ ਵੀ ਗੁਰੂ ਦੀ ਗੱਲ ਮੰਨਣੀ, ਸੁਣਨੀ ਫਿਰ ਮੰਨਣੀ। ਰਸਤੇ ਨਾ ਬਦਲੀਏ, ਕਿਤੇ ਇੱਧਰ ਕਿਤੇ ਉੱਧਰ। ਰਸਤੇ ਬਦਲਣ ਦਾ ਭਾਵ ਆਪਾਂ ਸਮਝਦੇ ਹੀ ਹਾਂ ਵੀ ਕਿਤੇ ਚਲੀਸਾ ਕੱਟ ਲਿਆ, ਕਿਤੇ ਕੁਛ ਕਰ ਲਿਆ, ਕਿਤੇ ਰੋਟ ਚੜ੍ਹਾ ਤੇ, ਕਿਤੇ ਬੱਕਰੇ ਚੜ੍ਹਾ ਤੇ, ਕਿਤੇ ਕੁਛ ਕਰ ਲਿਆ, ਇਹ ਰਸਤੇ ਬਦਲਣ ਹੁੰਦਾ। ਇਹੋ ਜਿਹੇ ਅਸੀਂ ਭਾਈ ਕਰਮ ਕਾਂਡ ਛੱਡੀਏ, ਇਹ ਕਰਮ ਕਾਂਡ ਨੇ ਛੱਡੀਏ, ਪ੍ਰਭੂ ਪਰਮਾਤਮਾ ਦੇ ਨਾਮ ਨਾਲ ਜੁੜ ਗਏ, ਆਪਣੀ ਸੱਚੀ ਸੁੱਚੀ ਕਿਰਤ ਕਮਾਈ ਕਰਦੇ ਹੋਏ। ਸੱਚੀ ਸੁੱਚੀ ਕਿਰਤ ਕਮਾਈ ਕਿਹੜੀ ਕਹੀ ਆ ਜੀ? ਵੀ ਕਿਸੇ ਕਿਸਮ ਦਾ ਮਾੜੇ ਕੰਮ ਕਰਕੇ ਨਾ ਅਸੀਂ ਪੈਸਾ ਕਮਾਈਏ। ਜੋ ਆਪਾਂ ਨੂੰ ਕੰਮ ਮਿਲਿਆ ਮਹਾਰਾਜ ਦੀ ਕਿਰਪਾ ਨਾਲ, ਕੋਈ ਮਜ਼ਦੂਰ ਵੀਰ ਆ, ਕੋਈ ਦੁਕਾਨਦਾਰ ਆ, ਕੋਈ ਨੌਕਰੀ ਪੇਸ਼ੇ ਵਾਲਾ, ਕੋਈ ਪੁਲਿਸ ਅਫਸਰ ਆ, ਕੋਈ ਜੱਜ ਹੈ, ਕੋਈ ਲੀਡਰ ਹੈ, ਵੀ ਆਪਾਂ ਨੂੰ ਜਿਹੋ ਜਿਹਾ ਕੰਮ ਮਿਲਿਆ ਪ੍ਰਭੂ ਪਰਮਾਤਮਾ ਦੀ ਕਿਰਪਾ ਨਾਲ, ਅਹੁਦਾ ਮਿਲਿਆ, ਉਹੋ ਜਿਹਾ ਆਪਾਂ ਇਮਾਨਦਾਰੀ ਨਾਲ ਕੰਮ ਕਰੀਏ।
ਬਹੁਤ ਸਾਰੇ ਮੈਂ ਦੇਖਦਾ ਹੁੰਦਾ ਨੈੱਟ ਤੇ, ਪੁਲਿਸ ਅਫਸਰ ਵੀ ਬੜੇ ਲੋਕਾਂ ਨੂੰ ਨਾ ਕੱਪੜੇ ਕੁੱਪੜੇ ਪਾਉਂਦੇ, ਨਹਾਉਂਦੇ ਧੋਂਦੇ ਵੀ ਆ ਤੇ ਰਾਸ਼ਨ ਪਾਣੀ ਵੀ ਭੇਜਦੇ ਆ ਘਰਾਂ ਵਿੱਚ। ਬਹੁਤ ਸਾਰੇ ਨੇ ਜਿਨ੍ਹਾਂ ਨੇ ਗੁਰਮਤਿ ਲੈ ਲਈ। ਵਿੱਚ ਕਾਂਗਿਆਰੀ ਹੁੰਦੀ ਆ, ਇਹੋ ਜਿਹੀ ਗੱਲ ਨਹੀਂ ਵੀ ਕਿਸੇ ਵੀ ਪਾਸੇ ਵੀ ਲਾ ਲਓ, ਕਾਂਗਿਆਰੀ ਹੁੰਦੀ, ਦੁਕਾਨਦਾਰਾਂ 'ਚ ਤਾਂ ਬਾਹਲੀ ਜ਼ਿਆਦੇ ਆ। ਮਿਲਾਵਟਖੋਰੀ, ਹੇਰ ਫੇਰ, ਮਜ਼ਦੂਰਾਂ ਵਿੱਚ ਵੀ ਬੇਈਮਾਨੀ ਦੇਖੀ ਆ ਮੈਂ। ਇਹ ਸੱਚ ਆ ਜੀ, ਗੁਰੂ ਦੀ ਹਜ਼ੂਰੀ 'ਚ ਕਹਿਣਾ ਵੀ ਇੱਕ ਤਾਂ ਗਰੀਬ ਬੰਦੇ ਨੇ ਚੱਲ ਕੰਮ ਕਰਾਉਣਾ, ਜਿਹਨੇ ਅਮੀਰ ਨੇ ਕਰਾਉਣਾ, ਚੱਲ ਉਹਦੇ ਵਾਸਤੇ ਵੀ ਆਪਾਂ ਕਹਿੰਦੇ ਮਾੜੀ ਗੱਲ ਆ, ਆਪਦਾ ਹੱਕ ਪੂਰਾ ਦਿਓ ਅਗਲੇ ਨੂੰ। ਜਦੋਂ ਦਿਹਾੜੀ ਲੈਣੀ ਆ ਜਾਂ ਆਪਾਂ ਮਿਹਨਤ ਲੈਣੀ ਆ, ਠੇਕਾ ਕਰ ਲਿਆ ਜਾਂ ਕੁਛ ਵੀ ਆ, ਉਹਦਾ ਕੰਮ ਪੂਰਾ ਕਰੋ। ਮੈਂ ਖੁਦ ਦੇਖਿਆ ਜਿਹੜੇ ਵਿਚਾਰਿਆਂ ਨੇ ਮਤਲਬ ਵੀ ਕਰਜ਼ਾ ਕੁਰਜ਼ਾ ਚੱਕ ਕੇ ਵੀ ਕੰਮ ਕਰਾਉਣਾ ਹੁੰਦਾ ਨਾ, ਤੇ ਮੈਂ ਮਜ਼ਦੂਰ ਤੇ ਮਿਸਤਰੀ ਵੀ ਦੇਖੇ ਆ ਉੱਥੇ ਬੇਈਮਾਨੀ ਰੱਖਦੇ ਮਨ 'ਚ, ਕੰਮ ਕਰਕੇ ਹੀ ਨਹੀਂ ਦੇਣਾ ਉਹਨਾਂ ਨੂੰ। ਜੇ ਹੁਣ ਤਿੰਨ ਚਾਰ ਮਜ਼ਦੂਰ ਆ, ਇੱਕ ਮਿਸਤਰੀ ਆ, ਉਹਨੂੰ ਤਾਂ ਫਰਜ਼ ਕੀਤਾ 3000, 2500 ਰੁਪਈਆ ਦਿਹਾੜੀ ਪੈ ਗਈ ਨਾ, ਤੇ ਕੰਮ ਉਹਨਾਂ ਨੇ 500 ਦਾ ਵੀ ਨਹੀਂ ਕੀਤਾ। ਮਜ਼ਦੂਰਾਂ ਵਿੱਚ ਵੀ ਮੈਂ ਬੇਈਮਾਨੀ ਦੇਖੀ ਆ, ਮਾਫ ਕਰਨਾ ਜੀ, ਸਾਰੇ ਮਜ਼ਦੂਰ ਨਹੀਂ ਇੱਕੋ ਜਿਹੇ, ਬਿਰਲੇ ਬਿਰਲੇ ਹੈ ਕੋਈ ਵੀ ਜਿਹੜੇ ਦਿਹਾੜੀ ਪਾਉਣ ਦਾ ਤੱਕ ਹੀ ਆ ਤੇ ਕੰਮ ਨਹੀਂ ਕਰਕੇ ਦੇਣਾ। ਇਹ ਸੱਚ ਆ ਜੀ ਇਹ। ਬਾਕੀ ਇੱਥੋਂ ਲਾ ਕੇ ਫਿਰ ਤਾਂਹ ਤੱਕ ਦੇਖਦੇ ਹੀ ਆਪਾਂ। ਚਲੋ।